ਇਹ ਉਹ ਥਾਰ ਗੱਡੀ ਹੈ ਜੀ ਜਿਹੜੀ ਸ਼ਹਿਰ ਦੇ ਵਿੱਚ ਸਾਨੂੰ ਇਹਦੀ ਇਨਫੋਰਮੇਸ਼ਨ ਸੀਗੀ ਵੀ ਇਹ ਗੱਡੀ ਜਿਹੜੀ ਹੈ ਇਹਨੇ ਵੱਡਾ ਹੂਟਰ ਲਵਾਇਆ ਤੇ ਹੂਟਰ ਮਾਰ ਵਜਾਇਓ ਪੁੱਤ ਜੀ। ਅਸੀਂ ਇਹਨੂੰ ਮਿਸਤਰੀ ਦੀ ਦੁਕਾਨ ਤੇ ਵੀ ਲਾਏ ਆ। ਤੁਹਾਨੂੰ ਬੱਚਿਓ ਬੜੇ ਵਾਰੀ ਪਿਆਰ ਨਾਲ ਸਮਝਾਇਆ ਕਿ ਪੁੱਤ ਜੀ, ਸ਼ਹਿਰ ਦੇ ਵਿੱਚ ਜਿਹੜਾ ਹੂਟਰ ਹੈ ਇਹ ਲਾਓ।
ਖਬਰਾਂ ਜਿਹੜੀ ਉਹ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ, ਜਿੱਥੇ ਦੇ ਟ੍ਰੈਫਿਕ ਇੰਚਾਰਜ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਕਾਫੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਲਗਾਤਾਰ ਉਹਨਾਂ ਦੇ ਵੱਲੋਂ ਜਿਹੜੀ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਕੀਤੀ ਜਾ ਰਹੀ ਹੈ। ਉੱਥੇ ਹੀ ਹੁੱਲੜਬਾਜ਼ੀ ਕਰਨ ਵਾਲੇ, ਚਾਹੇ ਕੋਈ ਨੌਜਵਾਨ ਚਾਹੇ ਕੋਈ ਕੁੜੀ ਆ, ਜਿਹਦੇ ਵੱਲੋਂ ਹੁੱਲੜਬਾਜ਼ੀ ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਆਪਣੇ ਵਾਹਨ ਨੂੰ ਮੋਡੀਫਾਈ ਕਰ ਕੀਤਾ ਜਾਂਦਾ ਜਾਂ ਕੋਈ ਮੋਟਰਸਾਈਕਲ ਆਪਣੀ ਗੱਡੀ ਦੀ ਪਹਿਚਾਣ ਲੁਕਾ ਕੇ ਹੋਰ ਦਿੱਖ ਦਿੱਤੀ ਜਾਂਦੀ ਹੈ, ਉਹਨਾਂ ਦੇ ਉੱਪਰ ਸਖਤ ਜਿਹੜੀ ਕਾਰਵਾਈ ਕੀਤੀ ਜਾਂਦੀ। ਦੱਸਦੀ ਕਿ ਹੁਣ ਵੀ ਇਹ ਟ੍ਰੈਫਿਕ ਇੰਚਾਰਜ ਵੱਲੋਂ ਜਿਹੜਾ ਧਾਕੜ ਇਹ ਪੁਲਿਸ ਅਫਸਰ ਹੈ, ਇਹਦੇ ਵੱਲੋਂ ਨੌਜਵਾਨਾਂ ਦੀ ਗੱਡੀ ਥਾਰ ਗੱਡੀ ਰੋਕ ਕੇ ਥਾਰ ਗੱਡੀ ਰੋਕ ਕੇ ਦਾ ਚਲਾਨ ਕੀਤਾ ਜਾਂਦਾ ਤੇ ਨੌਜਵਾਨਾਂ ਨੂੰ ਸਮਝਾਇਆ ਜਾਂਦਾ ਕਿ ਉਹ ਅਜਿਹਾ ਕਿਉਂ ਕਰਦੇ ਹਨ, ਕਿਉਂਕਿ ਉਹ ਗੱਡੀਆਂ ਨੂੰ ਮੋਡੀਫਾਈ ਕਰਕੇ ਬਾਜ਼ਾਰ ਦੇ ਵਿੱਚ ਜਿਹੜੀਆਂ ਗੇੜੀਆਂ ਲਾਉਂਦੇ ਹਨ।
ਜਦੋਂ ਤੁਸੀਂ ਆਪਣੇ ਆਪ ਤੋਂ ਮਜਬੂਰ ਹੋ, ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ, ਠੀਕ ਹੈ, ਫਿਰ ਸਾਨੂੰ ਇਹ ਜਿਹੜੇ ਕੰਮ ਹੈ ਕਰਨੇ ਪੈਂਦੇ ਆ। ਪਲੀਜ਼ ਨਾ ਕਰੋ ਇਦਾਂ ਅੱਗੇ ਤੋਂ ਨਾ। ਇਹ ਜੇ ਪ੍ਰੈਸ਼ਰ ਹਾਰਨ ਜਿਹੜੇ ਆ, ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਅੱਗੇ ਤੋਂ ਪ੍ਰੈਸ਼ਰ ਹਾਰਨ ਜਿਹੜੇ ਆ ਨਾ ਲਾਏ ਜਾਣ, ਕਿਉਂਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ ਜੀ ਨੇ ਬਹੁਤ ਸ਼ਿਕੰਜਾ ਕੱਸਿਆ ਹੈ ਇਸ ਮਸਲੇ ਦੇ ਉੱਪਰ ਕਿ ਇਹ ਇਕੱਲਾ ਹੁਸ਼ਿਆਰਪੁਰ ਵਾਸਤੇ ਨਹੀਂਗਾ, ਇਹ ਨਹੀਂ ਕਿ ਹੁਸ਼ਿਆਰਪੁਰ ਦੇ ਵਿੱਚੋਂ ਕੋਈ ਹੋਰ ਵੀ ਕੋਈ ਵਿਅਕਤੀ ਜਿਹੜਾ ਜਾਊਗਾ ਉਹ ਹੂਟਰ ਮਾਰ ਕੇ ਲੰਘ ਜਾਊਗਾ ਤੇ ਅਸੀਂ ਉਹਦੇ ਬਿਲਕੁਲ ਘਰ ਤੱਕ ਪਿੱਛਾ ਕਰਾਂਗੇ, ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ। ਸਾਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬਹੁਤ ਸਖਤ ਹਦਾਇਤਾਂ ਕਿ ਕਿਸੇ ਵੀ ਕੀਮਤ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਟ੍ਰੈਫਿਕ ਰੂਲਾਂ ਦੀ ਜੋ ਵਾਇਲੈਂਸ ਹੈ, ਜਿਹੜਾ ਇਹਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਸਪੇਅਰ ਨਹੀਂ ਕੀਤਾ ਜਾਵੇਗਾ। ਠੀਕ ਹੈ, ਮੈਂ ਫਿਰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਪੁਲਿਸ ਦਾ ਸਾਥ ਦਿਓ। ਇਹ ਜਿਹੜਾ ਇਹ ਜੀ ਵਾਇਲੇਸ਼ਨ ਹੈ ਉਹ ਨਾ ਕਰੋ, ਹੂਟਰ ਵਗੈਰਾ ਨਾ ਵਜਾਓ, ਬਿਨਾਂ ਨੰਬਰ ਦੇ ਨਾ ਵਾਰ ਵਹੀਕਲ ਚਲਾਓ, ਬਿਨਾਂ ਜਿਹੜੇ ਅੱਗੇ ਪਿੱਛੇ ਲੱਗੇ ਹੈ ਉਹ ਦੂਸਰੇ ਮਗਰਾੜ ਉਹ ਲਾਓ, ਤਾਂ ਉਹਨਾਂ ਦੀ ਸ਼ੇਪ ਵਿਗਾੜ ਕੇ ਨਾ ਚਲਾਓ। ਠੀਕ ਹੈ, ਟ੍ਰਿਪਲਿੰਗ ਨਾ ਕਰੋ, ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ, ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ। ਇਹ ਤੁਹਾਨੂੰ ਹੰਬਲ ਰਿਕੁਐਸਟ ਹੈ। ਜੇ ਫਿਰ ਤੁਸੀਂ ਆਪਣੇ ਪੇਰੈਂਟਸ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਫਿਰ ਸਾਨੂੰ ਪੇਰੈਂਟਸ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇਦਾਂ ਦੇ ਗਿਫਟ ਹੈ ਇਹ ਤੁਹਾਨੂੰ ਦੇਣੇ ਪੈਣਗੇ। Thank.
ਦੱਸਦੀ ਕਿ ਲਗਾਤਾਰ ਇਸ ਧਾਕੜ ਅਫਸਰ ਦੇ ਵੱਲੋਂ ਜਿਹੜਾ ਹੁਸ਼ਿਆਰਪੁਰ ਦਾ ਟ੍ਰੈਫਿਕ ਇੰਚਾਰਜ ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਕੋਈ ਨਾ ਕੋਈ ਪੋਸਟ ਜਿਹੜੀ ਪਾਈ ਜਾਂਦੀ ਹੈ, ਚਾਹੇ ਉਹ ਮੀਡੀਆ ਦੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਲਗਾਤਾਰ ਇਹਨਾਂ ਵੱਲੋਂ ਇਮਾਨਦਾਰੀ ਨਾਲ ਡਿਊਟੀ ਨਿਭਾਈ ਜਾਂਦੀ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਕਰਦਾ, ਚਾਹੇ ਉਹ ਹੁਸ਼ਿਆਰਪੁਰ ਦਾ ਜਾਂ ਹੁਸ਼ਿਆਰਪੁਰ ਤੋਂ ਕੋਈ ਬਾਹਰ ਦਾ ਕੋਈ ਜਿਹੜਾ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀ ਹੈ, ਇਹਨਾਂ ਨੂੰ ਤੁਰੰਤ ਉਸ ਵੀਡੀਓ ਨੂੰ ਚੱਕ ਕੇ ਉਸ ਵੀਡੀਓ ਦੀ ਫੋਲੋ ਕਰਕੇ ਵੀ ਕਿੱਥੇ ਦੀ ਵੀਡੀਓ ਉਸ ਸੰਬੰਧਿਤ ਥਾਣੇ ਦੇ ਵਿੱਚ ਫੋਨ ਕਰਕੇ ਉਸ ਦਾ ਚਲਾਨ ਕਰਨ ਦੀ ਜਾਂ ਫਿਰ ਉਸ 'ਤੇ ਕਾਰਵਾਈ ਕਰਨ ਦੀ ਗੱਲ ਆਖੀ ਹੈ, ਜਿਹਦੇ ਚੱਲਦਿਆਂ ਲਗਾਤਾਰ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਸਖਤ ਸਖਤ ਐਕਸ਼ਨ ਦੇ ਰੂਪ ਵਿੱਚ ਜਿਹੜੀ ਕਾਰਵਾਈ ਕੀਤੀ। ਦੇਖਿਆ ਜਾਵੇ ਤਾਂ ਬੀਤੇ ਦਿਨ ਵੀ ਉਹਨਾਂ ਦੇ ਵੱਲੋਂ ਇੱਕ ਮੋਟਰਸਾਈਕਲ ਨੌਜਵਾਨ ਨੇ ਉਹ ਰੀਲ ਬਣਾਉਂਦੇ ਨੇ ਤੇ ਰੀਲ ਦੇ ਚੱਕਰਾਂ ਦੇ ਵਿੱਚ ਉਹਨੇ ਪੁਲਿਸ ਮੁਲਾਜ਼ਮ ਦਾ ਗਾਣਾ ਲਾ ਕੇ ਕੋਈ ਗਾਲ ਦੇ ਰੂਪ ਦੇ ਵਿੱਚ ਕੱਢਦੇ ਨੇ, ਜਿਹਦੇ ਤੋਂ ਬਾਅਦ ਉਹ ਵੀਡੀਓ ਕਾਫੀ ਵਾਇਰਲ ਹੁੰਦੀ ਹੈ ਤੇ ਪੁਲਿਸ ਮੁਲਾਜ਼ਮ ਦੇ ਵੱਲੋਂ ਬੁਲਾ- ਮੁ- ਮੁੰਡੇ ਲੱਭੇ ਜਾਂਦੇ ਨੇ ਅਤੇ ਉਹਨਾਂ ਦੀ ਥਾਣੇ ਦੇ ਵਿੱਚ ਬੁਲਾ ਕੇ ਉਹਨਾਂ ਤੋਂ ਮਾਫੀ ਮੰਗਾਈ ਜਾਂਦੀ ਆ ਤੇ ਹੱਥ ਦੇ ਵਿੱਚ ਉਹਨਾਂ ਨੂੰ ਲਵ ਲੈਟਰ, ਯਾਨੀ ਕਿ ਚਲਾਨ, ਮੋਟਰਸਾਈਕਲ ਬੌਂਡ ਕਰਕੇ ਚਲਾਨ ਬੁੱਕ ਹੱਥ 'ਚ ਫੜਾਈ।